ਰਾਹ ਬਹੁਤ ਖਸਤਾ ਹਾਲਤ ਆ। ਮੈਂ ਬਾਬਾ ਜੀ ਵੀਹ ਸਾਲ ਪਹਿਲਾਂ ਆਇਆ ਸੀਗਾ ਜੀ। ਇਹ ਕਹਿੰਦੇ ਵੀ ਨਿਸ਼ਾਨੀ ਮਿਲੀ ਤਾਂ ਹੈਗੀ ਆ, ਪਰ ਕੀ ਦੀ ਆ ਇਹ ਨਹੀਂ ਪਤਾ ਹਜੇ ਤੱਕ। ਨਾ ਭਗਾਨੀ ਬਗਾਨੀ ਕਹਤੇ ਹੈ ਉਸੇ ਜੈਸੇ ਹਿੰਦੀ ਮੇ। ਇਹ ਜਾਮਣ ਦਾ ਕਿੱਲਾ ਸੀਗਾ ਜੋ ਗੁਰੂ ਸਾਹਿਬ ਦੇ ਸਮੇਂ ਤੋਂ ਜਾਮਣ ਦੇ ਦਰਖਤ ਦੇ ਰੂਪ ਵਿੱਚ ਮੌਜੂਦ ਸੀਗਾ। ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਸਵੇਰ ਨਾਲ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਹੈ। ਦਿਨ ਸ਼ਨੀਵਾਰ, ਤਰੀਕ ਹੈਗੀ ਆ ਪੰਜ ਜੁਲਾਈ, ਟਾਈਮ ਹੋ ਚੁੱਕਿਆ ਸਵੇਰ ਦੇ ਅੱਠ ਵੱਜ ਕੇ ਵੀਹ ਮਿੰਟ। ਰਾਤ ਪਾਉਂਟਾ ਸਾਹਿਬ ਆ ਗਏ ਸੀ ਆਪਾਂ ਦੇਹਰਾਦੂਨ ਤੋਂ ਤੇ ਹੁਣ ਆਪਾਂ ਜਾਣਾ ਭੰਗਾਣੀ ਸਾਹਿਬ, ਮੱਥਾ ਟੇਕ ਕੇ ਪਾਉਂਟਾ ਸਾਹਿਬ ਦਰਸ਼ਨ ਮੇਲੇ ਕਰਕੇ, ਤੇ ਜੇ ਕੋਈ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਆਲੇ ਦੁਆਲੇ ਹੋਇਆ ਤਾਂ ਫਿਰ ਆਪਾਂ ਉੱਥੇ ਵੀ ਜਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਘਰਾਂ ਨੂੰ ਵਾਪਸੀ। ਤੇ ਆਹ ਖੜਾ ਆਪਣਾ ਮੋਟਰਸਾਈਕਲ, ਅੰਦਰ ਖੜਾਤਾ ਸੀ ਆਪਾਂ ਰਾਤ ਡਿਊਟੀ ਦੇ, ਭਿੱਜਿਆ ਪਿਆ ਮੀਂਹ ਦਾ ਇਹ ਰਾਤ ਦਾ। ਦਰਸ਼ਨ ਮੇਲੇ ਆਪਾਂ ਕਰ ਲਏ ਤੇ ਆਪਣੀ ਹੁਣ ਤਿਆਰੀ ਆ ਫੁੱਲ, ਆਪਾਂ ਚੱਲੇ ਆ ਭੰਗਾਣੀ ਸਾਹਿਬ ਨੂੰ। ਪਾਉਂਟਾ ਸਾਹਿਬ ਤੋਂ ਭੰਗਾਣੀ ਸਾਹਿਬ ਨੂੰ ਜਾ ਰਹੇ ਸੀਗੇ, ਰਾਹ ਬਹੁਤ ਖਸਤਾ ਹਾਲਤ ਆ, ਟੋਏ ਬਹੁਤ। ਇੱਥੇ ਤਾਂ ਜੇ ਫੇਰ ਠੀਕ ਆ, ਪਿੱਛੇ ਮਤਲਬ ਕਿ ਬਹੁਤ ਨੈਰੋ ਰਾਹ ਵਾ, ਗੱਡੀ ਤਾਂ ਮਸਾਂ ਹੀ ਜਾਂਦੀ ਆ, ਦੋ ਮੋਟਰਸਾਈਕਲ ਮਸਾਂ ਕ੍ਰਾਸ ਹੁੰਦੇ ਨੇ। ਇੱਥੇ ਇੱਕ ਢਾਬਾ ਲੱਭਿਆ, ਉਧਰੋਂ ਚਾਹ ਪਾਣੀ ਆਪਾਂ ਛਕਿਆ ਨਹੀਂ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਨਿਕਲਿਆ ਏ ਤੇ ਪਰੌਂਠਾ ਖਾਂਦੇ ਇੱਕ ਇੱਕ ਤੇ ਚਾਹ ਪੀਵਾਂਗੇ ਇੱਥੇ। ਤੇ ਗੁਰਦੁਆਰਾ ਸਾਹਿਬ ਇੱਥੋਂ ਥੋੜ੍ਹਾ ਹੀ ਰਹਿ ਗਿਆ ਬਸ, ਤੇ ਦਸ ਕੁ ਮਿੰਟ ਦੇ ਵਿੱਚ ਵਿੱਚ ਆਪਾਂ ਪਹੁੰਚ ਜਾਂਗੇ ਤੇ ਆਪਾਂ ਤੁਹਾਨੂੰ ਕਰਾਉਂਦੇ ਹਾਂ ਉੱਥੇ ਜਾ ਕੇ ਭੰਗਾਣੀ ਸਾਹਿਬ ਦੇ ਦਰਸ਼ਨ। ਤੇ ਆਹ ਰਾਹ ਆਉਂਦਾ ਪਾਉਂਟਾ ਸਾਹਿਬ ਵੱਲੋਂ, ਇਹ ਸੜਕ ਉੱਥੇ ਜਾ ਕੇ ਚੌੜੀ ਹੋਈ ਆ, ਪਿੱਛੇ ਤਾਂ ਜਮਾਂ ਹੀ ਭੋਰਾ ਗਾ, ਸਿਰਫ ਕੱਚੀ ਸੜਕ ਆ, ਐਡੇ ਐਡੇ ਟੋਏ, ਪਾਣੀ ਪੂਰਾ ਭਰਿਆ ਹੋਇਆ ਉਹਨਾਂ 'ਚ। ਦੇਵਾਂਸ਼ ਸਵੀਟ ਸ਼ਾਪ, ਪਿੰਡ ਹੈਗਾ ਇਹ ਸਿੰਘਪੁਰਾ, ਸਿੰਘਾ ਸਿੰਗਾਪੁਰ, ਪਤਾ ਨਹੀਂ ਇਦਾਂ ਦਾ ਕੋਈ ਪਿੰਡ ਆ। ਇਹ ਆ ਜੀ ਗੁਰਦੁਆਰਾ ਭੰਗਾਣੀ ਸਾਹਿਬ। ਆਪਾਂ ਅਕਸਰ ਪੜ੍ਹਦੇ ਰਹਿੰਦੇ ਸੀ ਨਾ, ਭੰਗਾਣੀ ਦਾ ਯੁੱਧ ਹੋਇਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਫੌਜ ਤਿਆਰ ਕੀਤੀ ਸੀ ਪਾਉਂਟਾ ਸਾਹਿਬ, ਤਾਂ ਇੱਥੇ ਉਹ ਯੁੱਧ ਹੋਇਆ ਸੀ ਤੇ ਉਹ ਯੁੱਧ ਜਿੱਤਿਆ ਵੀ ਸੀ, ਜਿਹੜੀ ਕਿ ਆਪਾਂ ਪਿਛਲੀ ਵੀਡੀਓ 'ਚ ਆਪਾਂ ਜਾਣਕਾਰੀ ਦਿੱਤੀ ਸੀ। ਇੱਧਰ ਆ ਖੜੀ ਆਪਣੀ ਬੱਕੀ ਪਲੈਟੀਨਾ ਸੌ ਸੀ ਸੀ ਦੋ ਹਜ਼ਾਰ ਗਿਆਰਾਂ ਮਾਡਲ। ਆਹ ਹਾਲ ਬਣਿਆ ਹੋਇਆ ਇੱਧਰ, ਤੇ ਇੱਧਰ ਲੰਗਰ, ਗੁਰੂ ਕਾ ਲੰਗਰ ਚੌਵੀ ਘੰਟੇ। ਤੇ ਇੱਧਰੋਂ ਆਪਾਂ ਆਏ ਆ ਪਿੰਡ ਨੇ ਜੰਗਲ ਜੇ ਜਾ ਕੇ ਨਾਲ ਆਹ ਜਮੇ ਪਹਾੜੀ ਏਰੀਆ ਬਿਲਕੁਲ, ਚਕਰਾਤਾ ਨੂੰ ਨਿਕਲ ਜਾਂਦਾ ਰੋਡ ਮੈਨੂੰ ਲੱਗਦਾ ਇਹ। ਤੇ ਆਪਾਂ ਕਰਦੇ ਹਾਂ ਦਰਸ਼ਨ ਮੇਲਾ। ਚੌਦਾਂ ਕਿਲੋਮੀਟਰ ਸੀਗਾ, ਡੇਢ ਘੰਟਾ ਲੱਗ ਗਿਆ, ਰਸਤਾ ਬਹੁਤ ਖਰਾਬ ਸੀ। ਮੈਂ ਬਾਬਾ ਜੀ ਵੀਹ ਸਾਲ ਪਹਿਲਾਂ ਆਇਆ ਸੀਗਾ ਜੀ, ਉਦੋਂ ਮੇਰੇ ਯਾਦ ਨਹੀਂ ਪਤਾ ਨਹੀਂ ਕਿਵੇਂ ਸੀਗਾ ਇੱਥੇ ਉਦੋਂ ਉਹ ਹਿਸਾਬ ਨਾਲ, ਤੇ ਨਾ ਮੇਰੇ ਰਸਤਾ ਯਾਦ ਸੀ। ਹੁਣ ਅਸੀਂ ਲਾ ਕੇ ਆਏ ਆ, ਫੋਨ ਤੇ ਲਾਇਆ ਤੇ ਉਸ ਹਿਸਾਬ ਨਾਲ ਆਇਆ। ਅਸੀਂ ਪੈ ਗਏ ਉਹ ਛੋਟਾ ਰਾਹ, ਜਿਹੜਾ ਉਹ ਚਿੱਕੜ ਚੁੱਕੜ ਜਿਹਾ ਬਹੁਤ ਆ ਉਧਰ ਦੀ।
ਨਹੀਂ, ਤੁਸੀਂ ਸਿੱਧੇ ਵੱਡੇ ਥਾਣੀ ਜਾਈ ਹੁਣ।
ਸਾਨੂੰ ਸਾਨੂੰ ਉਧਰ ਦੀ ਲੈ ਆਇਆ ਫੋਨ।
ਉਹ ਵੱਡਾ ਲੈ ਆਈ ਹੁਣ, ਫੋਨ ਗਲਤ ਲਾਇਆ ਤੇ।
ਹਾਂਜੀ।
ਹੁਣ ਬੜੇ ਥਾਣੀ ਨਾ ਬੱਸਾਂ ਜਾਂਦੀਆਂ ਨੇ, ਉਹਨਾਂ ਦੇ ਨਾਲ ਹੀ ਜਗ੍ਹਾ ਜੀ। ਠੀਕ ਹੈ ਜੀ। ਬੱਸਾਂ ਬੁੱਸਾਂ ਗੱਡੀਆਂ, ਜਿਹੜਾ ਜ਼ਿਆਦਾ ਰਾਹ ਵਗਦਾ ਹੈ ਨਾ, ਉਧਰ ਨੂੰ ਜਾਇਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ ਜੀ। ਕਿੰਨੀ ਕੁ ਸੰਗਤ ਆਉਂਦੀ ਹੈ ਜੀ? ਡੇਲੀ ਆ ਜਾਂਦੀ ਆ?
ਬਹੁਤ ਆਉਂਦੀ ਸੰਗਤ, ਬਹੁਤ ਸੰਗਤ ਆਉਂਦੀ, ਪਰ ਇਹ ਇੱਕ ਤਰੀਕ ਇੱਕ ਤਰੀਕ ਤੱਕ ਸੰਗਤ ਜ਼ਿਆਦਾ ਆਈ, ਹੁਣ ਛੁੱਟੀਆਂ ਬੰਦ ਹੋ ਗਈਆਂ ਨੇ, ਸਕੂਲ ਲੱਗ ਗਏ ਨੇ।
ਆ ਜਾਂਦੀ ਹੈ ਜੀ। ਕਈ ਵਾਰੀ ਬਾਰਿਸ਼ ਬੰਦ ਹੋ ਗਈਆਂ। ਹਾਂਜੀ।
ਹੁਣ ਅੱਜ ਪੰਜ ਤਰੀਕ ਹੈ, ਅੱਜ ਤੇ ਜਿਹੜੇ ਰਹਿੰਦੇ ਹਨ ਉਹ ਵੀ ਲੱਗ ਗਏ ਨੇ।
ਬਾਕੀ ਹੇਮਕੁੰਟ ਸਾਹਿਬ ਦੀ ਯਾਤਰਾ ਚੱਲ ਰਹੀ ਹੈ ਇੱਕ।
ਬੜੀ ਚੱਲਦੀ ਯਾਤਰਾ, ਪਰ ਉਹਨਾਂ ਕੋਈ ਰਸਤਾ ਖਰਾਬ ਕਰਕੇ ਨਾ ਉਸ ਯਾਤਰਾ ਵੀ ਘਟੀ ਹੈ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਇੱਥੇ ਉੱਥੇ ਬੜੀ ਭੀੜ ਰਹਿੰਦੀ ਥੋੜਾ।
ਭੰਗਾਣੀ ਸਾਹਿਬ ਦਾ ਸਾਰਾ ਪ੍ਰਬੰਧ ਇਹਨਾਂ ਬਾਬਾ ਜੀ ਕੋਲ ਆ ਤੇ ਆਲੇ ਦੁਆਲੇ ਦਾ ਵਾਤਾਵਰਣ ਬਹੁਤ ਹੀ ਸੋਹਣਾ ਵਾ। ਚੱਲ ਆਪਾਂ ਹੁਣ ਟਾਈਮ ਨਾ ਖਰਾਬ ਕਰੀਏ, ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂ ਤੇ ਦਰਸ਼ਨ ਮੇਲਾ ਕਰਵਾਉਂਦੇ ਆਂ। ਤੁਹਾਨੂੰ ਇੱਕ ਗੁਰੂ ਸਾਹਿਬ ਦਾ ਜਿਵੇਂ ਇੱਕ ਹੋਰ ਦਿਖਾਉਂਦੇ ਆ ਉਹਨਾਂ ਦੀ ਨਿਸ਼ਾਨੀ, ਇਤਿਹਾਸ, ਜਿੱਥੇ ਘੋੜਾ ਬੰਨਿਆ ਸੀ ਉਹਨਾਂ ਨੇ। ਇਸ ਪਵਿੱਤਰ ਸਥਾਨ ਤੇ ਕਹਿੰਦੇ ਦਸ਼ਮੇਸ਼ ਪਿਤਾ ਜੀ ਦਾ ਘੋੜਾ ਵਿਸ਼ਰਾਮ ਕਰਦਾ ਸੀ। ਇਹ ਜਾਮਣ ਦਾ ਕਿੱਲਾ ਸੀਗਾ ਜੋ ਗੁਰੂ ਸਾਹਿਬ ਦੇ ਸਮੇਂ ਤੋਂ ਜਾਮਣ ਦੇ ਦਰਖਤ ਦੇ ਰੂਪ ਵਿੱਚ ਮੌਜੂਦ ਸੀਗਾ ਤੇ ਗੁਰੂ ਜੀ ਨੇ ਇੱਥੇ ਪੰਕਤੀ ਨੂੰ ਸੱਚ ਕਰ ਦਿੱਤਾ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ। ਮਤਲਬ ਕਿ ਇੱਥੇ ਜਿਹੜਾ ਇਹ ਮਤਲਬ ਕਿ ਸੁੱਕਿਆ ਹੋਇਆ ਦਰਖਤ ਸੀਗਾ, ਉਸ ਤੋਂ ਬਾਅਦ ਜਦੋਂ ਇੱਥੇ ਵਿਸ਼ਰਾਮ ਕਰਦੇ ਸੀ, ਘੋੜੇ ਬੰਨ੍ਹਦੇ ਸੀਗੇ ਤੇ ਉਦੋਂ ਬਾਅਦ ਇਹ ਹਰਾ ਹੋ ਗਿਆ ਸੀਗਾ। ਤੇ ਇਹ ਜਾਮਣ ਦਾ ਦਰਖਤ ਆ, ਇੱਧਰ ਦੇਖੋ, ਇਹ ਸਾਰਾ ਜਾਮਣ, ਬਹੁਤ ਜ਼ਿਆਦਾ ਜਾਮਣ ਲੱਗੀ ਹੋਈ ਆ ਉੱਪਰ, ਗੁੱਛੇ ਤੇ ਗੁੱਛੇ ਲੱਗੇ ਪਏ ਨੇ, ਥੱਲੇ ਬਹੁਤ ਡਿੱਗੀਆਂ ਪਈਆਂ ਨੇ। ਤੇ ਇੱਧਰ ਆ ਹਾਲ ਹੋ ਗਿਆ ਪਾਰਕਿੰਗ ਵਾਸਤੇ, ਜਾਂ ਕੋਈ ਗੁਰਮਤ ਸਮਾਗਮ ਵਗੈਰਾ ਹੁੰਦੇ ਨੇ ਉਦੋਂ। ਪਿੱਛੇ ਇੱਧਰ ਛੋਟੇ ਛੋਟੇ ਪਿੰਡ ਆ ਗਏ ਤੇ ਇੱਧਰ ਆਹ ਮੈਨੂੰ ਲੱਗਦਾ ਚਕਰਾਤੇ ਨੂੰ ਰੋਡ ਜਾਂਦੀ ਹੈ ਸ਼ਾਇਦ, ਮੈਨੂੰ ਕੱਲ੍ਹ ਦੱਸਦਾ ਸੀ, ਵਿਕਾਸ ਨਗਰ ਹੋ ਕੇ। ਤੇ ਇਹ ਵੀ ਆਪਾਂ ਬਾਅਦ ਵਿੱਚ ਕੋਈ ਨਾ ਕਰਾਂਗੇ ਟੂਰ। ਵਧੀਆ ਖੁੱਲਾ ਮਾਹੌਲ ਆ। ਜਿਹੜੀ ਆਪਾਂ ਇੱਕ ਅੰਦਰ ਨਿਸ਼ਾਨੀ ਦੇਖੀ ਆ, ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ, ਉਹ ਪੁਰਾਤਨ ਨਿਸ਼ਾਨੀ ਆ, ਉਹ ਜ਼ਰੂਰ ਇਹ ਨਹੀਂ ਹੈਗੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆ, ਉਹ ਪੁਰਾਤਨ ਨਿਸ਼ਾਨੀ ਆ ਕਿਉਂਕਿ ਇੱਥੇ ਯੁੱਧ ਹੋਇਆ ਸੀਗਾ, ਕਿਸੇ ਦੀ ਵੀ ਹੋ ਸਕਦੀ ਆ ਉਹ। ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਆ, ਆਪਾਂ ਦਰਸ਼ਨ ਕਰ ਲਏ ਜੀ, ਤੇ ਹੁਣ ਆਪਾਂ ਚਾਲੇ ਪਾਉਂਦੇ ਆ ਵਾਪਸੀ ਦੇ। ਤੇ ਇੱਧਰ ਰਿਹਾਇਸ਼ ਲਈ ਕਮਰਿਆਂ ਦਾ ਵੀ ਇੱਥੇ ਪ੍ਰਬੰਧ ਆ ਪੂਰਾ। ਜੇ ਕਈ ਵਾਰੀ ਨਾ ਕੋਈ ਨੇਰੇ ਸਵੇਰੇ ਇੱਥੇ ਆਉਂਦਾ ਵੀ ਭੰਗਾਣੀ ਸਾਹਿਬ ਰੁਕਦੇ ਆ ਕੇ, ਤਾਂ ਤੁਸੀਂ ਇੱਥੇ ਰੁਕ ਸਕਦੇ ਹੋ।
ਜੀ।
ਲੈ ਇਹੋ ਜਿਹੇ ਅੰਬ ਤਾਂ ਆਪਣੇ ਰੇਹੜੀਆਂ ਤੇ ਵੀ ਨਹੀਂ ਮਿਲਦੇ ਹੋਣੇ। ਲੈ ਪੂਰੇ ਪੱਕੇ ਪਏ ਨੇ, ਜਿਹੜੇ ਆ ਡਿੱਗੇ ਪਏ ਨੇ ਨਾ ਥੱਲੇ ਆ ਤੋਤਿਆਂ ਨੇ ਟੁੱਕ ਟੁੱਕ, ਤੇ ਇਹਦੇ ਨਾਲ ਹੀ ਆ ਸਾਰੇ ਉੱਪਰ ਲੱਗੇ ਪਏ ਨੇ। ਮੈਂ ਇੱਧਰ ਮਗਰ ਆਇਆ ਸੀਗਾ ਦੇਖਣ ਪਿੰਡ ਪੁੰਡ, ਉਹ ਬਾਬਾ ਜੀ ਤੋਂ ਮੈਂ ਪੁੱਛਦਾ ਸੀਗਾ, ਮੈਂ ਕਿਹਾ ਚਕਰਾਤੇ ਨੂੰ ਜਾਣਾ ਹੋਵੇ, ਕਿਉਂਕਿ ਚਕਰਾਤੇ ਤੋਂ ਅੱਗੇ ਵਾਟਰਫਾਲ ਪੈਂਦਾ ਨਾ, ਟਾਈਗਰ ਵਾਟਰਫਾਲ ਆ, ਬਹੁਤ ਫੇਮਸ ਆ ਉਹ, ਤਕਰੀਬਨ ਚਕਰਾਤੇ ਤੋਂ ਵੀ ਅੱਗੇ ਆ, ਕਿਉਂਕਿ ਚਕਰਾਤਾ ਮੈਨੂੰ ਲੱਗਦਾ ਵੀ ਮਿਲਟਰੀ ਏਰੀਆ ਵਾ ਸ਼ਾਇਦ ਜ਼ਿਆਦਾ। ਉੱਥੇ ਬਾਰਾਂ ਹਜ਼ਾਰ ਦੇ ਕਰੀਬ ਫੌਜ ਰਹਿੰਦੀ ਆ ਤੇ ਪਾਣੀ ਉੱਥੋਂ ਟੈਂਕਰ ਭਰ ਕੇ ਲਿਆਉਂਦੇ ਨੇ ਹੋਰ ਕਿਤੋਂ, ਇੱਦਾਂ ਦੀ ਉੱਥੇ ਗੱਲਬਾਤ ਆ। ਤੇ ਆਹ ਰੇਂਜ ਆ, ਤੇ ਇਹੀ ਰੇਂਜ ਦੇ ਵਿੱਚ ਅੱਗੇ ਚਕਰਾਤਾ ਆਉਂਦਾ ਵਾ। ਤੇ ਬਾਬਾ ਜੀ ਨੇ ਆਪਾਂ ਨੂੰ ਦੱਸਤਾ ਵੀ ਅਗਲੀ ਵਾਰੀ ਆਉਣਾ ਪਾਉਂਟਾ ਸਾਹਿਬ ਤੋਂ ਦੇਹਰਾਦੂਨ ਜਾਣ ਦੀ ਲੋੜ ਨਹੀਂ, ਤੇ ਸਿੱਧਾ ਵਿਕਾਸ ਨਗਰ, ਵਿਕਾਸ ਨਗਰ ਤੋਂ ਚਕਰਾਤਾ ਹੁੰਦਾ ਹੈ, ਤੁਸੀਂ ਅੱਗੇ ਵਾਟਰਫਾਲ ਪਹੁੰਚ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ, ਪ੍ਰਸ਼ਾਦਾ ਪਾਣੀ ਛਕ ਲਿਆ ਇੱਕ ਅੱਧਾ, ਰਸਤੇ ਵਿੱਚ ਜੇ ਕੋਈ ਆਊ ਠੀਕ ਆ, ਨਹੀਂ ਆਪਾਂ ਫਿਰ ਕਰਦੇ ਹਾਂ ਉਦੋਂ ਬਾਅਦ ਸਮਾਪਤੀ ਕਿਤੇ ਖੜ੍ਹ ਕੇ। ਜੁੜੇ ਰਹੋ ਵੀਡੀਓ ਦੇ ਨਾਲ। ਤੇ ਇੱਕ ਗੱਲ ਹੋਰ ਮੈਂ ਉਹ ਭੁੱਲ ਗਿਆ ਸੀਗਾ, ਇਹ ਜਿਹੜਾ ਭੰਗਾਣੀ ਪਿੰਡ ਆ ਨਾ, ਭਗਾਣੀ, ਬਗਾਨੀ ਕਹਤੇ ਹੈ ਉਸੇ ਜੈਸੇ ਹਿੰਦੀ ਮੇ, ਉਹ ਆਹ ਪਿੰਡ ਆ ਉਹ ਭਗਾਣੀ, ਤੇ ਇਹ ਤੋਂ ਹੀ ਭੰਗਾਣੀ ਸਾਹਿਬ ਗੁਰਦੁਆਰਾ ਦਾ ਨਾਮ ਪਿਆ ਜਦੋਂ ਇੱਥੇ ਯੁੱਧ ਹੋਇਆ ਸੀ। ਭੰਗਾਣੀ ਸਾਹਿਬ ਵਾਲਾ ਰੋਡ ਆ ਇਹ। ਕੱਚੇ ਘਰ ਪਿੱਛੇ ਵੀ ਸੀ, ਮੇਰੇ ਤੋਂ ਵੀਡੀਓ ਨਹੀਂ ਬਣੀ ਹੈਗੀ। ਜਿਵੇਂ ਅੱਗੇ ਹੱਟਾਂ ਜਿਹੀਆਂ ਨਹੀਂ ਹੁੰਦੀਆਂ ਸੀ ਰਾਜਸਥਾਨ 'ਚ, ਆਪਾਂ ਦੇਖਣੀਆਂ ਦੇਖੀਆਂ ਹੋਣਗੀਆਂ ਉਹ ਸ਼ੂਟਿੰਗਾਂ 'ਚ, ਐਦਾਂ ਦਾ ਹਿਸਾਬ ਕਿਤਾਬ ਆ। ਸੜਕਾਂ ਸੁੜਕਾਂ ਦਾ ਹਾਲ ਇੱਧਰ ਵੀ ਇਹੋ ਜਿਹਾ ਹੀ ਆ, ਭਰੇ ਪਏ ਨੇ ਟੋਏ ਪਾਣੀ ਨਾਲ, ਦੇਖੋ ਤੁਸੀਂ। ਤੇ ਇੱਧਰ ਆ ਛੋਟਾ ਜਿਹਾ ਜੰਗਲ ਆ, ਨਾਲ ਮੀਂਹ ਹਜੇ ਕਣੀਆਂ ਜੀਆਂ ਮੈਨੂੰ ਲੱਗਦਾ ਵੀ ਫੇਰ ਆਉਂਦੀਆਂ ਲੱਗਦੀਆਂ ਨੇ। ਜਿੱਥੇ ਕਿ ਆਪਾਂ ਨੂੰ ਚਲੋ ਜ਼ਿਆਦਾ ਤੇਜ਼ ਲੱਗਿਆ, ਆਪਾਂ ਰੇਨਕੋਟ ਤਾਂ ਆਪਣੇ ਕੋਲੇ ਹੈਗਾ ਹੀ ਆ, ਤੇ ਆਪਾਂ ਜੇ ਬਾਹਲਾ ਜ਼ਿਆਦਾ ਤੇਜ਼ ਆਇਆ ਫੇਰ ਆਪਾਂ ਕਿਤੇ ਜਾ ਕੇ ਰੁਕ ਜਾਂਗੇ। ਭੰਗਾਣੀ ਤੋਂ ਪਾਉਂਟਾ ਸਾਹਿਬ ਅੰਬਾਲੇ ਨੂੰ ਜਾ ਰਹੇ ਹਾਂ ਆਪਾਂ। ਮੀਂਹ ਆ ਗਿਆ, ਦਸ ਕੁ ਮਿੰਟ ਤਾਂ ਚੱਲੇ, ਰੇਨ ਕਵਰ ਪਾਏ ਤੇ ਇੱਥੇ ਇੱਕ ਆਪਾਂ ਢਾਬੇ ਤੇ ਰੁਕੇ ਹਾਂ, ਚੌਧਰੀ ਢਾਬਾ, ਤੇ ਰੇਨ ਕਵਰ ਆਪਾਂ ਇੱਥੇ ਪਾ ਲਏ ਤੇ ਚਾਹ ਚੂਹ ਪੀਂਦੇ ਹਾਂ ਤੇ ਫੇਰ ਚੱਲਦੇ ਹਾਂ ਆਪਾਂ। ਹਾਂਜੀ, ਆਪਾਂ ਉੱਤਰਾਖੰਡ ਵਾਲਾ ਜਿਹੜਾ ਟੂਰ ਸੀ ਉਹ ਪੂਰਾ ਕਰਕੇ ਘਰੇ ਆ ਗਏ ਸੀਗੇ। ਵੀਡੀਓ ਨਹੀਂ ਬਣਾ ਸਕੇ ਕਿਉਂਕਿ ਹਨੇਰਾ ਹੋ ਗਿਆ ਸੀ, ਆਪਾਂ ਉਹਨਾਂ ਨੂੰ ਵੀ ਹਨਾ ਛੱਡਣਾ ਸੀ ਤੇ ਥੱਕੇ ਹੋਏ ਸੀ, ਸੌਂ ਗਏ। ਪੰਜ ਛੇ ਘੰਟੇ ਦਾ ਪਹਿਲਾਂ ਆਪਾਂ ਸਫ਼ਰ ਉਹ ਤੈਅ ਕੀਤਾ। ਵੀਡੀਓ ਨੂੰ ਬਹੁਤ ਵਧੀਆ ਪਿਆਰ ਦਿੱਤਾ ਸਾਰਿਆਂ ਨੇ, ਸ਼ੇਅਰ ਕੀਤੀਆਂ, ਕਮੈਂਟ ਕੀਤੇ, ਲਾਈਕ ਕੀਤਾ। ਤੁਸੀਂ ਫੇਸਬੁੱਕ ਤੇ ਤਾਂ ਕਰਦੇ ਹੋ ਤੇ YouTube ਤੇ ਆਪਣਾ ਇੱਕ ਚੈਨਲ ਆ ਗੈਰੀ ਤੂਰ ਦੇ ਨਾਮ ਤੇ, ਉਹ ਵੀ ਜਰੂਰ ਸਬਸਕ੍ਰਾਈਬ ਕਰਿਓ ਜਾ ਕੇ। ਆਉਣ ਵਾਲੇ ਜਿਹੜਾ ਦਿਨ ਨੇ ਆਪਾਂ ਚਾਰ ਪੰਜ ਦਿਨ ਦਾ ਇੱਕ ਨਵਾਂ ਹੋਰ ਸਫ਼ਰ ਲੈ ਕੇ ਆ ਰਹੇ ਹਾਂ, ਉਹ ਵੀ ਵੀਡੀਓ ਨੂੰ ਤੁਸੀਂ ਪਹਿਲਾਂ ਜਿੰਨਾ ਪਿਆਰ ਦਿਓਗੇ, ਉਦੋਂ ਬਾਅਦ ਆਪਾਂ ਅਗਲੇ ਜਿਹੜਾ ਟੂਰ ਆ ਉਹ ਆਪਾਂ ਪਲਾਨ ਉਹ ਵੀ ਬਣਾ ਰਹੇ ਹਾਂ, ਤੇ ਉਦੋਂ ਤੱਕ ਜੁੜੇ ਰਹੋ, ਵੀਡੀਓ ਦੇਖਿਓ ਜਰੂਰ। ਤਦ ਤੱਕ ਲਈ ਰੱਬ ਰਾਖਾ।